परदेसिया ये सच्चे पिया, सब कहते हैं मैंने।
ਇਹ ਪਰਦੇਸੀ ਪੀਆ ਤੇ ਡਾਂਸ ਕਰ ਰਹੇ, ਠੁਮਕਾ ਲਗਾ ਰਹੇ ਸਰਕਾਰੀ ਬਾਬੂ ਨੇ। ਸਰਕਾਰੀ ਦਫ਼ਤਰ ਦੇ ਵਿੱਚ ਚਲੇ ਜਾਓ ਤੇ ਤੁਹਾਨੂੰ ਕਿਹਾ ਜਾਂਦਾ ਹੈ ਬਹੁਤ ਵਾਰ ਕਿ ਸਾਡਾ ਲੰਚ ਚੱਲ ਰਿਹਾ ਹੈ, ਸਾਡਾ ਸਰਵਰ ਡਾਊਨ ਹੈ, ਅਸੀਂ ਆਹ ਕੰਮ ਨਹੀਂ ਕਰ ਸਕਦੇ, ਤੁਸੀਂ 2 ਘੰਟੇ ਬਾਅਦ ਆਇਓ, 2-3 ਦਿਨ ਬਾਅਦ ਆਇਓ। ਮਤਲਬ ਕਿ ਸਰਕਾਰੀ ਬਾਬੂ ਤੋਂ ਜੇਕਰ ਬਹਾਨੇ ਲਗਾਉਣੇ ਹੋਣ ਤਾਂ ਬਥੇਰੇ ਮਿਲ ਜਾਣਗੇ, ਪਰ ਜੇ ਠੁਮਕਾ ਲਗਾਉਣਾ ਹੋਵੇ ਤਾਂ ਸਿਰਫ ਇੱਕ ਬਹਾਨਾ ਚਾਹੀਦਾ ਹੈ। ਜੀ ਹਾਂ, ਇੱਕ ਰਾਜਸਥਾਨ ਦੇ ਭਰਤਪੁਰਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਰੋਡਵੇਜ਼ ਦੇ ਦੋ ਕਰਮਚਾਰੀ, ਰਾਜਸਥਾਨ ਰੋਡਵੇਜ਼ ਦੇ ਦੋ ਕਰਮਚਾਰੀ ਨੇ ਜਿਹੜੇ ਕਿ ਜਿਹੜਾ ਹੈ ਉਹ ਪੂਰੀ ਤਰੀਕੇ ਦੇ ਨਾਲ ਠੁਮਕਾ ਲਗਾਉਂਦੇ ਨਜ਼ਰ ਆਏ ਨੇ। ਦੇਖ ਸਕਦੇ ਹੋ ਕਿ ਇਹ ਵਿਅਕਤੀ ਦਾ ਨਾਮ ਸੁਨੀਲ ਦੱਸਿਆ ਜਾ ਰਿਹਾ ਤੇ ਇਹ ਜੋ ਹੈ ਠੁਮਕਾ ਲਗਾਉਂਦਾ ਨਜ਼ਰ ਆ ਰਿਹਾ ਹੈ। ਤੇ ਬਾਅਦ ਦੇ ਵਿੱਚ ਇਹ ਇਸ ਤੇ ਇੱਕ ਜਿਹੜੀ ਦੂਸਰੀ ਮੈਡਮ ਹੁੰਦੀ ਹੈ, ਇਸ ਨੂੰ ਲਿਪਸਟਿਕ ਵੀ ਲਗਾਉਂਦੀ ਹੈ, ਇਸ ਨੂੰ ਫਿਰ ਇਸ ਦੀ ਚੁੰਨੀ ਦੇ ਨਾਲ ਇਸ ਨੂੰ ਸਜਾਉਂਦੀ ਵੀ ਹੈ। ਮਤਲਬ ਕਿ ਪੂਰੀ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਨੌਟੰਕੀ ਖੂਬ ਕੀਤਾ ਜਾਂਦਾ ਹੈ। ਦਫ਼ਤਰ ਦੇ ਵਿੱਚ ਠੁਮਕੇ ਲਗਾਏ ਗਏ, ਲੇਡੀ ਸਟਾਫ ਨੇ ਲਿਪਸਟਿਕ ਲਗਾਇਆ, ਚੁੰਨੀ ਜਿਹੜੀ ਹੈ ਉਸ ਨੂੰ ਢੱਕਿਆ ਉਸ ਦੇ ਨਾਲ, ਤੇ ਵੀਡੀਓ ਰਿਕਾਰਡ ਖੁਦ ਵੀ ਇਹਨਾਂ ਨੇ ਹੀ ਕੀਤੀ ਤੇ ਇਹਨਾਂ ਨੇ ਹੀ ਮਜ਼ੇ-ਮਜ਼ੇ ਦੇ ਵਿੱਚ ਇਹ ਵੀਡੀਓ ਵਾਇਰਲ ਕੀਤੀ ਹੈ, ਜਿਸ ਤੋਂ ਬਾਅਦ ਇਹ ਐਕਸ਼ਨ ਹੋਇਆ ਹੈ। ਸੋ ਇਸ ਨੌਟੰਕੀ ਨੂੰ ਤੁਸੀਂ ਕੀ ਕਹੋਗੇ, ਜ਼ਰੂਰ ਦੱਸਣਾ। ਬਲਕਿ ਇਹ ਵੀਡੀਓ ਤੁਹਾਨੂੰ ਪੂਰੀ ਦੇਖ ਕੇ ਜਾਣਾ ਚਾਹੀਦਾ ਹੈ ਕਿ ਕੀ ਇਹ ਕਿਸ ਤਰੀਕੇ ਦੇ ਨਾਲ ਜਿਹੜੇ ਸਰਕਾਰੀ ਬਾਬੂ ਨੇ ਖੁਦ ਸਿੰਗਰ ਵੀ ਬਣੇ ਨੇ ਤੇ ਖੁਦ ਡਾਂਸਰ ਵੀ ਬਣੇ ਨੇ, ਖੁਦ ਇਹ ਗਾ ਰਹੇ ਨੇ ਤੇ ਖੁਦ ਇਹ ਨੱਚ ਰਹੇ ਨੇ। ਲੋਕਾਂ ਨੇ ਕਮੈਂਟਾਂ ਦੇ ਵਿੱਚ ਖੂਬ ਜਿਹੜਾ ਹੈ ਉਹ ਕਈਆਂ ਨੇ ਤਾਂ ਮਜ਼ਾਕ ਉਡਾਇਆ ਤੇ ਕਈ ਆਖਣ ਲੱਗ ਗਏ ਕਿ ਜੇਕਰ ਇਹਨਾਂ ਦੇ ਕੋਲ ਕੋਈ ਕੰਮ ਕਰਵਾਉਣ ਚਲੇ ਜਾਓ ਤੇ ਇਹਨਾਂ ਦੇ ਕੋਲ ਸਮਾਂ ਹੀ ਨਹੀਂ ਹੁੰਦਾ। ਹਮੇਸ਼ਾ ਕਹਿ ਦਿੱਤਾ ਜਾਂਦਾ ਹੈ ਕਿ ਹੱਲੇ ਟਾਈਮ ਨਹੀਂ ਹੈ, ਹੱਲੇ ਲੰਚ ਚੱਲ ਰਿਹਾ ਹੈ, ਸਰਵਰ ਡਾਊਨ ਹੈ, ਕੱਲ ਨੂੰ ਆਈਓ, ਤੁਹਾਡੀ ਆਹ ਫਾਈਲ ਕੰਪਲੀਟ ਨਹੀਂ ਹੈ, ਤੁਹਾਡਾ ਆਹ ਪੰਨਾ ਕੰਪਲੀਟ ਨਹੀਂ ਹੈ, ਤੁਹਾਡੀ ਫੋਟੋ ਨਹੀਂ ਲੱਗੀ, ਤੁਹਾਡੇ ਸਾਈਨ ਸਹੀ ਤਰੀਕੇ ਨਾਲ ਨਹੀਂ ਹੋਏ। ਮਤਲਬ ਕਿ 100 ਬਹਾਨੇ ਲਗਾ ਦਿੱਤੇ ਜਾਂਦੇ ਨੇ। ਪਰ ਇਹ ਦਫ਼ਤਰਾਂ ਦੇ ਵਿੱਚ ਕੰਮ ਕਰਨ ਜਾਂਦੇ ਨੇ, ਮੋਟੀਆਂ ਤਨਖਾਹਾਂ ਲੈਂਦੇ ਨੇ ਤੇ ਇਸ ਮੋਟੀਆਂ ਤਨਖਾਹਾਂ ਦੇ ਵਿੱਚ ਜਿਹੜਾ ਹੈ ਉਹ ਇਸ ਤਰੀਕੇ ਦੇ ਨਾਲ ਸੋਚਦੇ ਵੀ ਨਹੀਂ ਕਿ ਆਖਿਰਕਾਰ ਇਹ ਵੀਡੀਓ ਜਦੋਂ ਵਾਇਰਲ ਹੋਵੇਗੀ ਤੇ ਸਰਕਾਰੀ ਮਹਿਕਮੇ ਦਾ ਕੀ ਇੱਜ਼ਤ ਰਹਿ ਜਾਵੇਗਾ। ਸਰਕਾਰੀ ਮਹਿਕਮਾ ਉਸ ਤਰੀਕੇ ਦੇ ਨਾਲ ਹਮੇਸ਼ਾ ਬਦਨਾਮ ਰਹਿੰਦਾ ਹੈ ਤੇ ਇਸ ਦੇ ਵਿਚਕਾਰ ਜਦੋਂ ਇਹ ਵੀਡੀਓ ਸਾਹਮਣੇ ਆਈ ਹੈ ਤੇ ਲੋਕਾਂ ਨੇ ਹੋਰ ਜ਼ਿਆਦਾ ਜਲੀਲ ਕਰਨਾ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ। ਪਰ ਬਹੁਤ ਸਾਰੇ ਲੋਕ ਇਹਨਾਂ ਦੇ ਹੱਕ ਦੇ ਵਿੱਚ ਆਏ, ਲੋਕ ਕਹਿਣ ਲੱਗ ਗਏ ਕਿ ਇਹਨਾਂ ਨੂੰ ਵੀ ਹੱਸਣ ਖੇਡਣ ਦਾ ਸ਼ੌਂਕ ਹੈ, ਇਹ ਵੀ ਹੱਸ ਖੇਡ ਸਕਦੇ ਨੇ ਇਸ ਤਰੀਕੇ ਦੇ ਨਾਲ, ਜੇਕਰ ਉਹਨਾਂ ਨੇ ਥੋੜੀ ਜਿਹੀ ਮਸਤੀ ਕਰ ਲਈ ਤੇ ਉਹਦੇ ਵਿੱਚ ਕੀ ਪ੍ਰੋਬਲਮ ਹੈ। ਸੋ ਇਸ ਤਰੀਕੇ ਦੇ ਨਾਲ ਵੀਡੀਓ ਜਿਹੜੀਆਂ ਨੇ ਉਹ ਵਾਇਰਲ ਹੋ ਗਈਆਂ ਨੇ। ਸੋ ਤੁਸੀਂ ਪੂਰੀ ਇਸ ਵੀਡੀਓ ਨੂੰ ਦੇਖ ਕੇ ਕੀ ਕਹੋਗੇ, ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।
परदेसिया ये सच्चे पिया, सब कहते हैं मैंने तुझको दिल दे दिया।
ना जा।
मैंने दिल दे दिया। परदेसिया ये सच्चे कहते हैं मैंने तुझको दिल दे दिया।
कैमरा आ रहा है।
ਹੋਰ।
ਜਨਾਨੀਆਂ।